ਪੂਰੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਅਤੇ ਹਰ ਪਿੰਡ ਹੁਣ ਸਰਪੰਚੀ ਦੀਆਂ ਚੋਣਾਂ ਦੇ ਲਈ ਤਿਆਰੀ ਕਰ ਰਿਹਾ ਹੈ। ਪਰ ਉੱਥੇ ਹੀ ਪੰਜਾਬ ਦਾ ਇੱਕ ਅਜਿਹਾ ਪਿੰਡ ਜਿੱਥੇ ਕਿਸੇ ਨੇ ਸਰਪੰਚ ਬਣਨ ਦੇ ਲਈ ਨਾਮਜ਼ਦਗੀ ਪੱਤਰ ਦਾਖਲ ਹੀ ਨਹੀਂ ਕੀਤੇ, ਪੂਰੇ ਪਿੰਡ ਦੇ ਉੱਤੇ ਕਿਸੇ ਦਾ ਖੌਫ ਮੰਡਰਾ ਰਿਹਾ ਹੈ ਅਤੇ ਇਹ ਕਾਰਨ ਸੁਣ ਕੇ ਤੁਹਾਡੇ ਪੈਰਾਂ ਦੇ ਹੇਠੋਂ ਜ਼ਮੀਨ ਖਿਸਕ ਜਾਵੇਗੀ। ਪੁਲਿਸ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ ਵਿੱਚ ਕਿਸੇ ਗੈਂਗਸਟਰ ਦੇ ਵੱਲੋਂ ਧਮਕੀ ਦਿੱਤੀ ਗਈ ਹੈ ਕਿ ਕੋਈ ਵੀ ਨਾਮਜ਼ਦਗੀ ਪੱਤਰ ਨਹੀਂ ਭਰੇਗਾ ਤੇ ਪਿੰਡ ਦਾ ਨਾਮ ਹੈ ਬਹਿਬਲ ਕਲਾਂ, ਜੋ ਕਿ ਬੇਅਦਬੀ ਕਾਂਡ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ੇ ਰਿਹਾ ਹੈ ਅਤੇ ਸਿਆਸਤ ਪੱਖੋਂ ਵੀ ਇਹ ਪਿੰਡ ਕਾਫੀ ਮਸ਼ਹੂਰ ਰਿਹਾ ਹੈ। ਪੁਲਿਸ ਇਸ ਪੂਰੇ ਮਾਮਲੇ ਦੇ ਪਿੱਛੇ ਗੈਂਗਸਟਰ ਦਾ ਹੱਥ ਦੱਸਦੀ ਹੈ। ਬਾਕੀ ਤੁਹਾਡਾ ਇਸ ਪੂਰੇ ਮਾਮਲੇ ਦੇ ਬਾਰੇ ਕੀ ਕਹਿਣਾ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ।
ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਪਿੰਡ ਬਹਿਬਲ ਕਲਾਂ ਵਿੱਚ ਦੇਖਣ ਨੂੰ ਮਿਲਿਆ ਕਿ ਕਿਸੇ ਵੀ ਕੈਂਡੀਡੇਟ ਵੱਲੋਂ ਨੋਮੀਨੇਸ਼ਨ ਫਾਈਲ ਨਹੀਂ ਕੀਤੀ ਗਈ। ਕੀ ਮਾਮਲਾ?
ਹਾਂਜੀ, ਉਸ ਦਿਨ ਅਸੀਂ ਦੇਖਣ ਦਾ ਸਾਡੀ ਉੱਥੇ ਸਿਕਿਉਰਿਟੀ ਵੱਲੋਂ ਸਾਡੇ ਤੇ ਸਾਰੇ ਅਸੀਂ ਸਿਕਿਉਰਿਟੀ ਲੱਗੀ ਸੀ, ਸਾਡਾ ਚੌਂਕੀ ਇੰਚਾਰਜ ਬਰਗਾੜੀ ਉੱਥੇ ਲੱਗਾ ਸੀ, ਸਾਰਾ ਪ੍ਰਬੰਧ ਸੀ। ਬਾਕੀ ਇਹ ਨੋਮੀਨੇਸ਼ਨ ਹੋਈ ਜਾਂ ਨਹੀਂ ਹੋਣੀ, ਇਹ ਤਾਂ ਸਿਵਲ ਪ੍ਰਸ਼ਾਸਨ ਦਾ ਦੱਸ ਸਕਦਾ ਜੀ ਕੀ ਕਾਰਨ ਹੋਇਆ।
ਸਰ, ਕੁਝ ਦਿਨ ਪਹਿਲਾਂ ਉੱਥੇ ਕੋਈ ਗੈਂਗਸਟਰ ਦੇ ਖਿਲਾਫ ਮਾਮਲਾ ਵੀ ਦਰਜ ਹੋਇਆ ਸੀ। ਇਸ ਮਾਮਲੇ ਵਿੱਚ ਉਹਨੂੰ ਨਾਮਜ਼ਦ, ਹਾਲਾਂਕਿ ਫਰਾਰ ਦੱਸਿਆ ਜਾ ਰਿਹਾ। ਕੀ ਹੋ ਸਕਦਾ ਕਿ ਉਸ ਦੀ ਦਹਿਸ਼ਤ ਦੇ ਚੱਲਦੇ ਹੀ ਜਿਹੜਾ ਹੈ?
ਇਹਦੇ ਵਿੱਚ ਇਹ ਨਹੀਂ ਦੱਸ ਸਕਦੇ ਵੀ ਉਹਦੀ ਦਹਿਸ਼ਤ ਕਰਕੇ ਹੋਇਆ ਵਾ, ਉਹ 'ਤੇ ਅਲੱਗ ਪਰਚਾ ਹੋਇਆ ਵਾ। ਹਾਂਜੀ, ਉਹ ਸੋਮਾ ਸੋਮਾ ਉੱਥੇ ਦਾ ਹੈਗਾ ਬਹਿਬਲ ਕਲਾਂ ਦਾ, ਤੇ ਉਹ ਆਪਣੇ ਘਰੇ ਕਾਫੀ ਬੰਦੇ ਲੈ ਕੇ ਇਕੱਠੇ ਹੋਇਆ ਸੀ ਵੀ ਆਪਣੇ ਪਿਓ ਨੂੰ ਸਰਪੰਚ ਬਣਾਉਣਾ ਵਾ। ਇਸ ਕਰਕੇ ਉਹ ਦੂਜੇ ਪਿੰਡ ਵਾਲਿਆਂ ਨਾਲ ਉਹਦੀ ਮਤਲਬ ਆਪਸ ਵਿੱਚ ਰੰਜਿਸ਼ ਹੋ ਗਈ ਸੀ ਤੇ ਉਹਦੇ ਬਾਅਦ ਚ ਸਾਡੇ ਪੁਲਿਸ ਵਾਲਿਆਂ ਨੂੰ ਜਦੋਂ ਸਾਡੇ ਮੁਲਾਜ਼ਮਾਂ ਨੂੰ ਪਤਾ ਲੱਗਾ ਤਾਂ ਉਹ ਮੁਲਾਜ਼ਮਾਂ ਨਾਲ ਵੀ ਉਹਦੀ ਖਹਿਬਾਜ਼ੀ ਹੋ ਗਈ ਆਪਸ ਵਿੱਚ ਤੇ ਉੱਥੋਂ ਕਾਫੀ ਇੱਕ ਦੂਜੇ ਨਾਲ ਬੋਲਚਾਲ ਹੋ ਗਿਆ। ਤੇ ਉਦੋਂ ਜਦੋਂ ਮੁਲਾਜ਼ਮਾਂ ਨੂੰ ਰਾਉਂਡ ਅਪ ਕਰਨ ਲੱਗੇ ਤਾਂ ਉੱਥੋਂ ਦੌੜ ਗਿਆ। ਫਿਰ ਵੀ ਸਾਡੇ ਕੋਲ ਉਹਦੇ ਕੋਲ ਹਥਿਆਰ ਬਰਾਮਦ ਹੋਈ, ਇੱਕ ਗੰਨ ਹੋਈ ਆ, 20-25 ਕਾਰਤੂਸ ਹੋਏ ਆ ਬਰਾਮਦ। ਹਾਂਜੀ, ਦੋ ਗੱਡੀਆਂ ਬਰਾਮਦ ਹੋਈਆਂ ਉਹਦੇ ਕੋਲ ਤੇ ਉੱਤੇ ਪਰਚਾ ਨੰਬਰ 79 ਰਜਿਸਟਰਡ ਹੋਇਆ ਉੱਤੇ। ਹਾਂਜੀ।
ਸਰ, ਲੱਗਦਾ ਨਹੀਂ ਦਹਿਸ਼ਤ ਦਾ ਮਾਹੌਲ ਬਣ ਗਿਆ, ਕਿਉਂਕਿ ਕੋਈ ਨੇ ਫਾਰਮ ਨਹੀਂ ਭਰੇ? ਆਪਣੇ ਪੁਲਿਸ ਕਹਿ ਰਹੀ ਹੈ ਵੀ ਸਿਕਿਉਰਿਟੀ ਲੱਗੀ ਹੋਈ ਸੀ, ਲੇਕਿਨ ਫਿਰ ਵੀ ਕਿਤੇ ਨਾ ਕਿਤੇ ਲੋਕਾਂ 'ਚ ਇਸ ਗੱਲ ਦਾ ਡਰ ਹੈ ਕਿ ਫਾਰਮ ਨਹੀਂ ਭਰਦੇ ਪਏ ਗੈਂਗਸਟਰ ਦੇ ਕਾਰਨ।
ਇਹ ਤਾਂ ਹੁਣ ਸਾਰੇ ਪਿੰਡ ਦੀ ਆਪਸ ਵਿੱਚ ਰੰਜਿਸ਼ ਸੀ, ਉਹ ਸਾਰਿਆਂ ਦਾ ਧਿਆਨ ਉੱਧਰ ਡਿਵਰਟ ਹੋ ਗਿਆ ਜਾਂ ਨਹੀਂ ਹੋਇਆ, ਇਸ ਬਾਰੇ ਕੋਈ ਅਸੀਂ ਕਹਿ ਨਹੀਂ ਸਕਦੇ। ਹਾਂਜੀ, ਪਰ ਉਹਦੀ ਦਹਿਸ਼ਤ ਜ਼ਰੂਰ ਸੀ ਉੱਥੇ। ਨਹੀਂ, ਪੁਲਿਸ ਵੱਲੋਂ ਤਾਂ ਪੂਰਾ ਸੀ ਪ੍ਰਬੰਧ, ਪੁਲਿਸ ਨੇ ਹੀ ਉੱਤੇ ਪਰਚਾ ਕੀਤਾ, ਫੜਿਆ ਸਾ, ਰਾਉਂਡ ਅਪ ਕਰ ਲਿਆ, ਪਰਚਾ ਦੇ ਦਿੱਤਾ ਪੁਲਿਸ ਨੇ। ਪੁਲਿਸ ਜੋ ਇਹ ਕਰ ਸਕਦੀ, ਬਾਕੀ ਜਿਹੜੇ ਨੋਮੀਨੇਸ਼ਨ ਨਹੀਂ ਹੋਈ, ਉਹ ਉਹਦੇ ਵਿੱਚ ਕੀ ਕਾਰਨ ਹੋਰ ਵੀ ਹੋ ਸਕਦੇ, ਉਹ ਸਿਵਲ ਪ੍ਰਸ਼ਾਸਨ ਦੱਸ ਸਕਦਾ।